ਧੰਨਵਾਦੀ ਹਾਂ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਮੁਰਾਦਪੁਰਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਰਜਿੰਦਰ ਸ਼ਾਹ ਜੀ ਤੇ ਧੰਨਵਾਦੀ ਹਾਂ ਆਪਣੇ ਵੱਡੇ ਵੀਰ ਪ੍ਰਦੇਸ਼ ਓਬੀਸੀ ਮੋਰਚੇ ਦੇ ਮਹਾਮੰਤਰੀ ਮੰਜਲ ਜੀ ਦਾ, ਸਮੁੱਚੇ ਸਾਥੀਆਂ ਦਾ, ਜਿਨ੍ਹਾਂ ਦੀ ਅੱਜ ਪ੍ਰੇਰਨਾ ਸਦਕਾ, ਯੋਗ ਉਦਮ ਸਦਕਾ ਅੱਜ ਬਾਬਾ ਜੀ ਰਜਿੰਦਰ ਸ਼ਾਹ ਤੇ ਉਹਨਾਂ ਦੇ ਸਮੁੱਚੇ ਸਾਥੀਆਂ ਨੇ, ਸਮੁੱਚੇ ਹੀ ਬਾਬਾ ਜੀ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਪ੍ਰਤੀ ਭਾਵਨਾ ਰੱਖਣ ਵਾਲਿਆਂ ਨੇ ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਮੰਜਲ ਜੀ ਦਾ, ਉਹਨਾਂ ਦੇ ਸਮੁੱਚੇ ਸਾਥੀਆਂ ਦਾ, ਗੌਰੀ ਜੀ ਦਾ, ਸਮੁੱਚੇ ਸਾਥੀ ਆਏ ਨੇ ਅੰਮ੍ਰਿਤਸਰ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਜੋ ਅੱਜ ਬਾਬਾ ਜੀ ਰਜਿੰਦਰ ਸ਼ਾਹ ਜੀ ਨੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਆਪਣਾ ਸਮੁੱਚੇ ਸਾਥੀਆਂ ਦੇ ਨਾਲ ਵਿਸ਼ਵਾਸ ਪ੍ਰਗਟਾਇਆ, ਉੱਥੇ ਉਚੇਚੇ ਤੌਰ ਤੇ ਅੱਜ ਸਾਨੂੰ ਇਹਨਾਂ ਕੋਲੋਂ ਆਸ਼ੀਰਵਾਦ ਵੀ ਪ੍ਰਾਪਤ ਹੋਇਆ ਤੇ ਮੈਂ ਬਾਬਾ ਜੀ ਨੂੰ, ਸਮੁੱਚੇ ਸਾਥੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਭਾਰਤੀ ਜਨਤਾ ਪਾਰਟੀ ਦੇ ਸਾਡੀ ਸਮੁੱਚੀ ਟੀਮ ਨਾਲ ਆਈ ਹੈ, ਵਿਧਾਨ ਸਭਾ ਦੇ ਕੋ ਕਨਵੀਨਰ ਮੇਰੇ ਵੱਡੇ ਵੀਰ ਰਾਣਾ ਗਲਬੀਰ ਜੀ, ਦਿਨੇਸ਼ ਜੋਸ਼ੀ ਜੀ, ਅਮਨ ਅਰੋੜਾ ਜੀ, ਵਿਵੇਕ ਅਗਰਵਾਲ ਜੀ, ਸਮੁੱਚੇ ਸਾਥੀ ਬੰਟੀ ਵੀਰ ਜੀ, ਸਮੁੱਚੇ ਸਾਥੀ ਆਏ ਕਿ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਵਨ ਕੁੰਦਰਾ ਜੀ ਮੰਡਲ ਦੀ ਪ੍ਰਧਾਨਗੀ ਕਰਦੇ ਆ ਰਹੇ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਬਾਬਾ ਜੀ ਦੇ ਦਰਬਾਰ 'ਚ ਆਏ ਨੇ ਤੇ ਮੈਂ ਸਮੁੱਚੇ ਸਾਥੀਆਂ ਸਮੇਤ ਬਾਬਾ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਕੋਈ ਵੀ ਹੁਕਮ ਲਾਉਣਗੇ ਤੇ ਅਸੀਂ ਇਹਨਾਂ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਨਗੇ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਬਾਬਾ ਰਜਿੰਦਰ ਸ਼ਾਹ ਜੀ ਦਾ, ਸਮੁੱਚੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ।
ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਦਾ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਜੀ ਦਾ, ਜਿਨ੍ਹਾਂ ਨੇ ਇਲੈਕਸ਼ਨ ਦੇ ਸਮੇਂ ਦੇ ਵਿੱਚ ਬੜੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਸਾਨੂੰ ਸਮਾਂ ਦਿੱਤਾ ਔਰ ਬਾਬਾ ਰਜਿੰਦਰ ਸ਼ਾਹ ਜੀ ਦੀ ਜੁਆਇਨਿੰਗ ਕਰਵਾਈ ਉਹਨਾਂ ਨੇ ਪਾਰਟੀ ਦੇ ਵਿੱਚ ਔਰ ਉਹਨਾਂ ਦੇ ਨਾਲ ਉਹਨਾਂ ਦੇ ਸੈਂਕੜੇ ਸਾਥੀਆਂ ਨੂੰ ਵੀ ਜੁਆਇਨ ਕਰਵਾਇਆ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ ਔਰ ਮੈਂ ਉਮੀਦ ਕਰਦਾ ਹਾਂ ਕਿ ਇਸ ਜੁਆਇਨਿੰਗ ਦੇ ਨਾਲ ਪਾਰਟੀ ਨੂੰ ਬਲ ਮਿਲੇਗਾ। ਔਰ ਜਿੱਥੇ ਤਰਨਤਾਰਨ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਪਹਿਲਾਂ ਹੀ ਅਸੀਂ ਬਹੁਤ ਵੱਡੇ ਲੈਵਲ ਦੇ ਉੱਤੇ ਬੜੀ ਸਖਤ ਮਿਹਨਤ ਦੇ ਨਾਲ ਇਹਨਾਂ ਦੀ ਟੀਮ, ਸਮੁੱਚੀ ਟੀਮ ਕੰਮ ਕਰ ਰਹੀ ਆ। ਅੱਜ ਅੰਮ੍ਰਿਤਸਰ ਤੋਂ ਮੈਂ, ਮੇਰੇ ਸਾਥੀ ਰਾਜਾ ਜੀ, ਗੋਰੀ ਜੀ, ਬਾਊ ਜੀ, ਬੱਬੂ ਜੀ, ਸਾਰੇ ਸਾਥੀ ਅਸੀਂ ਆਣ ਕੇ ਅੱਜ ਪ੍ਰਧਾਨ ਜੀ ਦੇ ਨਾਲ ਬਾਬਾ ਰਜਿੰਦਰ ਸ਼ਾਹ ਜੀ ਦੀ ਜੁਆਇਨਿੰਗ ਦੇ ਵਿੱਚ ਸਾਨੂੰ ਵੀ ਇਹਨਾਂ ਨੇ ਮਾਨ ਸਨਮਾਨ ਬਖਸ਼ਿਆ ਆ। ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ। ਮੈਂ ਔਰ ਉਮੀਦ ਕਰਦਾ ਕਿ ਜਿਸ ਤਰ੍ਹਾਂ ਸ- ਸੰਧੂ ਸਾਹਿਬ ਪਹਿਲਾਂ ਵੀ ਬਹੁਤ ਐਨਰਜੀ ਦੇ ਨਾਲ ਅ, ਤਰਨਤਾਰਨ ਦੇ ਵਿੱਚ ਕੰਮ ਕਰ ਰਹੇ ਆ, ਇਹਨਾਂ ਦੀ ਐਨਰਜੀ ਹੋਰ ਵੱਧ ਜੇਗੀ ਜਦੋਂ ਬਾਬਾ ਜੀ ਵਰਗੀਆਂ ਸ਼ਖਸੀਅਤਾਂ ਦਾ ਸਹਿਯੋਗ ਮਿਲੇਗਾ। ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ। ਔਰ ਸਮੁੱਚੀ ਅ, ਆਪਣੀ ਖਡੂਰ ਸਾਹਿਬ ਹਲਕੇ ਦੀ ਸੰਗਤ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਇਸ ਵਾਰ ਭਾਜਪਾ ਦਾ ਸਾਥ ਦਈਏ ਔਰ ਆਪਣੇ ਜ਼ਿਲ੍ਹੇ ਨੂੰ ਆਪਾਂ ਤਰੱਕੀ ਦੀ ਰਾਹ ਤੇ ਲੈ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।